ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਡਾ ਦੁਸਾਂਝ ਕਲਾਂ ਵਿਖੇ ਬੀਤੀ ਰਾਤ ਅਣਪਛਾਤੇ ਦੋ ਸ਼ਰਾਰਤੀ ਅਨਸਰਾਂ ਵੱਲੋਂ RK international salon academy ਨੂੰ ਅੱਗ ਦੇ ਹਵਾਲੇ ਕਰਕੇ ਜਿੱਥੇ ਲੱਖਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੀ ਹੋਈ ਸਲੂਨ ਦੀ ਮਾਲਕ ਰਾਜਵੀਰ ਕੌਰ ਨੇ ਦੱਸਿਆ ਕਿ ਸਵੇਰੇ ਤੜਕੇ ਵਿਆਹ ਤੇ ਜਾਣਾ ਸੀ, ਜਦੋਂ ਦੁਕਾਨ ਤੇ ਪਹੁੰਚੀ ਤਾਂ ਉਹਨੂੰ ਦੇਖਿਆ ਕਿ ਅੰਦਰੋਂ ਧੂੰਆਂ ਨਿਕਲ ਰਿਹਾ ਸੀ। ਜਦ ਦੇਖਿਆ ਕਿ ਸਮਾਨ ਦੁਕਾਨ ਦਾ ਸੜ ਕੇ ਸੁਆਹ ਹੋ ਚੁੱਕਾ ਸੀ, ਜਿਸ ਵਿੱਚ ਦੋ ਏਸੀ ਅਤੇ ਹੋਰ ਕੀਮਤੀ ਸਮਾਨ ਜਿਸ ਦੀ ਕੀਮਤ ਲਗਭਗ 3 ਤੋਂ 4 ਲੱਖ ਦਾ ਸਮਾਨ ਜਿਹੜਾ ਉਹ ਸੜ ਕੇ ਸੁਆਹ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਇਸ ਸੰਬੰਧੀ ਚੌਂਕੀ ਇੰਚਾਰਜ ਦੁਸਾਂਝ ਕਲਾਂ ਨੂੰ ਲਿਖਤੀ ਦਰਖਾਸਤ ਦਿੱਤੀ ਹੈ ਤੇ ਮੌਕੇ ਤੇ ਪੁਲਿਸ ਮੁਲਾਜ਼ਮਾਂ ਨੇ ਪਹੁੰਚ ਕੇ ਮੌਕਾ ਦੇਖਣ ਉਪਰੰਤ ਸੀਸੀਟੀਵੀ ਕੈਮਰੇ ਖੋਲ੍ਹਣ ਦੀ ਗੱਲ ਕੀਤੀ ਆ। ਤੁਸੀਂ ਦੇਖ ਰਹੇ ਹੋ ਦੁਸਾਂਝ ਕਲਾਂ ਤੋਂ ਸਿੱਧੀਆਂ ਤਸਵੀਰਾਂ, ਜਿੱਥੇ ਸਲੂਨ ਦਾ ਜਿਹੜਾ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਾ ਆ ਔਰ ਜੋ ਵੀ ਦੁਕਾਨ ਦੇ ਅੰਦਰ ਸੀ ਸਮਾਨ ਸਾਰਾ ਸੜਿਆ ਹੋਇਆ, ਜਿਸ ਦੀ ਕੀਮਤ ਲਗਭਗ 3 ਤੋਂ 4 ਲੱਖ ਦੱਸੀ ਜਾਂਦੀ ਹੈ। ਉਹਨਾਂ ਦੀ ਮਾਤਾ ਨੇ ਦੱਸਿਆ ਕਿ ਇਸ ਦੁਕਾਨ ਤੋਂ ਸਾਡੇ ਘਰ ਦਾ ਜਿਹੜਾ ਗੁਜ਼ਾਰਾ ਉਹ ਚੱਲਦਾ ਸੀ। ਸੋ ਇੱਕ ਦੋ ਸ਼ਰਾਰਤੀ ਅਨਸਰਾਂ ਵੱਲੋਂ ਬੀਤੀ ਰਾਤ ਇਹ ਭਾਰੀ ਨੁਕਸਾਨ।
ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਤੁਹਾਡਾ?
ਹਾਂਜੀ, ਰਾਜਵੀਰ ਕੌਰ।
ਇਹ ਦੁਕਾਨ ਦਾ ਕੀ ਨਾਂ ਸੀ?
RK international salon.
ਕੀ ਮਾਮਲਾ ਹੈ ਇਹਦਾ?
ਜਦੋਂ ਅਸੀਂ ਮਾਰਨਿੰਗ 5:30 ਆਏ ਹਾਂ, ਜਦੋਂ ਦੇਖਿਆ ਕਿ ਤਾਂ ਇੱਥੇ ਮਤਲਬ ਅੱਗ ਲੱਗੀ ਹੋਈ ਸੀਗੀ, ਸਾਰਾ ਕੁਛ ਆਹ ਤੁਸੀਂ ਦੇਖਿਆ ਹੀ ਆ, ਲੂਹ ਹੋ ਗਿਆ, ਅੱਗ ਲੱਗ ਗਈ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ? ਕੀ ਕੀ ਸਮਾਨ ਸੀਗਾ ਜਿਹੜਾ ਵਿੱਚ ਸੜ ਕੇ ਸੁਆਹ ਹੋਇਆ?
ਦੋ ਏਸੀ ਆ ਤੇ ਆ ਚੇਅਰਾਂ ਸਾਰੀਆਂ ਸਾਰੀਆਂ ਮਤਲਬ ਚੀਜ਼ਾਂ ਹੀ ਲੂਹ ਹੋ ਗਈਆਂ ਜਿੰਨੀਆਂ ਵੀ।
ਜਿੰਨਾ ਫਰਨੀਚਰ ਸੀਗਾ ਅੰਦਰ ਦੁਕਾਨ ਦੇ ਵਿੱਚ?
ਹਾਂਜੀ। ਮਤਲਬ 3-4 ਕੁ ਲੱਖ ਦਾ ਹੋ ਗਿਆ। ਉਹ ਮਸ਼ੀਨਾਂ ਪਈਆਂ ਪਿੱਛੇ, ਜੋ ਸਮਾਨ ਸੀ ਸਾਰਾ।
ਮਸ਼ੀਨਾਂ ਕਿੰਨੀ ਕੁ ਕੀਮਤ ਦੀਆਂ ਹੈਗੀਆਂ ਇਹਦੀਆਂ?
ਇੱਕ 40 ਕੁ ਹਜ਼ਾਰ ਦੀ ਸੀ, ਬਾਕੀ ਪਿੱਛੇ ਜਿਹੜਾ ਮਹਿੰਗਾ ਸਮਾਨ ਸੀ ਸਾਰਾ।
ਅੱਛਾ, ਮਤਲਬ ਸਾਰਾ ਹੀ ਮਤਲਬ ਸੜ ਕੇ ਸੁਆਹ ਹੋ ਗਿਆ। ਤੇ ਮਤਲਬ ਕਿਸੇ ਤੇ ਕੋਈ ਸ਼ੱਕ ਜਾਂ ਕਿਸੇ ਨਾਲ ਕੋਈ ਵੈਰ ਵਿਰੋਧ, ਲੜਾਈ ਝਗੜਾ?
ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ।
ਇਦਾਂ ਦਾ ਕੁਝ ਨਹੀਂ ਹੋਇਆ। ਤੇ ਇਹਦੇ ਸੰਬੰਧੀ ਚੌਂਕੀ ਦਰਖਾਸਤ ਦਿੱਤੀ?
ਹਾਂਜੀ।
ਅੱਛਾ, ਮੁਲਾਜ਼ਮ ਆਏ ਸੀਗੇ?
ਹਾਂਜੀ ਹਾਂਜੀ।
ਠੀਕ ਹੈ। ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਜਿਹਨੇ ਕੀਤਾ ਆ, ਛੇਤੀ ਤੋਂ ਛੇਤੀ ਪਤਾ ਲੱਗੇ ਤੇ ਫਿਰ ਆਪਣਾ ਤੇ ਮਤਲਬ ਉਹਨਾਂ ਨੂੰ ਫੜੇ।
ਠੀਕ ਹੈ, ਧੰਨਵਾਦ।